Hello friends, welcome back to our channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ D P B Punjabi.
ਬੇਨਤੀ ਆ ਪ੍ਰਧਾਨ ਜੀ, ਨਾਰੇ ਲਾਓ ਦੋ ਚਾਰ।
ਲੈ ਵੀ ਕਾਂਗਰਸੀ ਵਰਕਰੋ, ਬਾਜਵਾ ਸਾਹਿਬ ਨੂੰ ਲਾਓ ਨਾਰਾ ਪੂਰਾ ਗੱਜ ਕੇ। ਕਾਂਗਰਸ ਪਾਰਟੀ, ਸਰਦਾਰ ਪ੍ਰਤਾਪ ਸਿੰਘ ਬਾਜਵਾ, ਸਰਦਾਰ ਗੁਰਪ੍ਰੀਤ ਸਿੰਘ ਕਾਂਗੜ, ਕਾਂਗਰਸ ਪਾਰਟੀ, ਬੀਬੀ ਅਮਰਜੀਤ ਕੌਰ ਸਾਹਿਬ।
ਸਾਰੀ ਜਗ੍ਹਾ ਤੇ ਤਿੰਨ ਵਜੇ ਫਲਾਈ ਕਰੀਦਾ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ। ਬਾਜਵਾ ਸਾਹਿਬ ਤੁਹਾਡੀ ਸੋਚ ਤੇ, ਬਾਜਵਾ ਸਾਹਿਬ ਤੁਹਾਡੀ ਸੋਚ ਤੇ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਸਰਦਾਰ ਗੁਰਪ੍ਰੀਤ ਸਿੰਘ ਜੀ ਕਾਂਗੜ।
Congress party, Congress party, Sardar Gurpreet Singh Kangar, Sardar Gurpreet Singh Kangar.
ਸੋ ਭਰਾਵੋ, ਜਿਹੜਾ ਆੜੇ ਲਾਉਂਦਾ ਰਹਿੰਦਾ ਗਰਮੀਆਂ 'ਚ ਮੋਹਾਲੀ ਦੇ ਉੱਤੇ ਉਹਦੀ ਕੋਠੀ ਆ, ਉੱਥੇ ਰਹਿੰਦਾ। ਬਲਕਾਰ ਸਿੱਧੂ ਨੂੰ ਤਿੰਨ ਜਾਣੇ ਸੀ ਜਿਹੜੇ ਹਲਕੇ ਦੇ ਵਿੱਚ ਇੱਥੇ ਲਿਆਉਣ ਵਾਲੇ ਸੀ। ਇੱਕ ਤਾਂ ਸਾਡੇ ਆ ਬੈਠੇ ਆਰ ਐਸ ਜੇਠੀ ਜੀ, ਸਾਰੇ ਪਵਾੜੇ ਦੀ ਜੜ ਇਹ ਆ। ਸਭ ਤੋਂ ਪਹਿਲਾਂ ਜੇਠੀ ਸਾਹਿਬ ਦੀ ਦੁਕਾਨ ਤੇ ਬਲਕਾਰ ਸਿੱਧੂ ਨੂੰ ਮੈਂ ਮਿਲਿਆ। ਮੈਨੂੰ ਕਹਿੰਦੇ ਬੰਦਾ ਬੜਾ ਵਧੀਆ ਤੇ ਤੂੰ ਨਾਲ ਆ ਜਾ। ਇਹ ਆ ਗਏ। ਉਸ ਤੋਂ ਬਾਅਦ ਮੈਂ ਤੁਹਾਨੂੰ ਗੱਲ ਦੱਸਦਾ, ਤੇ ਉਸ ਤੋਂ ਬਾਅਦ ਸਭ ਤੋਂ ਹਜੇ ਆਮ ਆਦਮੀ ਪਾਰਟੀ ਦੇ ਵਿੱਚ ਆ ਸਾਡਾ ਬੂਟਾ ਜਲਾਲ ਆੜ੍ਹਤੀਆ, ਦੋ ਪਰਚੇ ਕਰਵਾਏ ਆ ਬਲਕਾਰ ਸਿੱਧੂ ਨੇ ਆਪਦੇ ਬੰਦੇ ਤੇ। ਸੋ ਭਰਾਵੋ, ਜਿਹੜੇ ਆ ਨਵੇਂ ਜਿਹਾ ਜਾਣ ਦੀ ਕੋਸ਼ਿਸ਼ ਕਰਦੇ ਨਾ ਪਿੰਡਾਂ ਜਾਂ ਵੀਡੀਓ ਰਾਹੀਂ ਜਾਂ ਹੋਰ ਪਤਾ ਲੱਗ ਜਾਣਾ, ਤਾਂ ਉਦੋਂ ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਖੁਸ਼ੀ ਉਧਰ ਨੂੰ ਧਿਆਨ ਕਰੋ, ਕਿਉਂਕਿ ਜਿਹੜੇ ਸਾਡੇ ਵਰਗੇ ਪਰਿਵਾਰਾਂ ਦੇ ਨਹੀਂ ਹੋ ਸਕਦੇ ਉਹ ਤੁਹਾਡੇ ਵੀ ਨਹੀਂ ਹੋਣੇ। ਸੋ ਇੰਨੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਵੀਰੋ, ਮੇਰੀਆਂ ਸਤਿਕਾਰਯੋਗ ਮਾਤਾ ਭੈਣਾਂ ਤੇ ਪ੍ਰੈਸ ਵਾਲੇ ਵੀਰ ਸਾਹਿਬਾਨ, ਸਾਰਿਆਂ ਨੂੰ ਪਹਿਲਾਂ ਫਤਿਹ ਬੁਲਾਉਣਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੀ ਗਰਮੀ 'ਚ ਬੈਠੇ ਆ, ਇਹਨਾਂ ਦੇ ਪ੍ਰੋਗਰਾਮ ਇਦੋਂ ਵੀ ਗਾਹਾਂ, ਤੁਹਾਨੂੰ ਪਤਾ ਵੀ ਇਹ ਮਾਹੌਲ ਹੀ ਇਹੋ ਜਿਹਾ, ਦਸ ਦਸ ਮਿੰਟ, ਵੀਹ ਵੀਹ ਮਿੰਟ ਸਾਰੀ ਸੰਗਤ ਦੇ ਦਰਸ਼ਨ ਕਰਕੇ ਅੱਗੇ ਜਾਣਾ ਹੁੰਦਾ ਹੈ। ਸੋ ਛੇਤੀ ਆਪਾਂ ਕੰਮ ਨਿਬੇੜਾਂਗੇ। ਮੈਂ ਹੁਣ ਬੇਨਤੀ ਕਰਦਾ, ਜਿਹਨਾਂ ਨੇ ਪਿਛਲੇ ਸਮੇਂ ਜਦੋਂ ਬਾਈ ਦੀਆਂ ਇਲੈਕਸ਼ਨਾਂ ਸੀ, ਜਿਹੜੇ ਝਾੜੂ ਵਾਲੇ ਦਾ ਐਮ ਐਲ ਏ ਆ, ਜਿਵੇਂ ਦੱਸ ਕੇ ਗਿਆ ਸੀਰਾ ਮੱਲੂ ਮੱਲੂਆਣਾ, ਇਹਨੇ ਵਿਚਾਰੇ ਨੇ ਬਹੁਤ ਸੇਵਾ ਕੀਤੀ ਸੀ ਤੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਆਪਦੇ ਘਰੇ ਲਿਆ ਕੇ ਉੱਥੇ ਰੋਟੀ ਪਾਣੀ ਦੇ ਕੇ ਤੇ ਪਹਿਲਾਂ ਸ਼ਹਿਰ ਦੇ ਵਿੱਚ ਮੁਲਾਕਾਤਾਂ ਕਰਾਈਆਂ ਤੇ ਤਕਰੀਬਨ ਸਾਰਾ ਪਰਿਵਾਰ ਢਾਈ ਪੌਣੇ ਤਿੰਨ ਸੌ ਘਰ ਦਾ ਮੈਂਬਰ ਹੈ, ਜਿਹੜਾ ਬੜਾ ਵੀ ਨਾਮਵਰ ਪਰਿਵਾਰ ਆਪਣੇ ਇਲਾਕੇ 'ਚ, ਸ਼ਹਿਰ 'ਚ ਜੇਠੀ ਪਰਿਵਾਰ। ਕੱਲ੍ਹ ਇਹਨਾਂ ਨੇ ਤੁਸੀਂ ਵੇਖੀ ਹੋਣੀ ਹੈ ਵੀਡੀਓ ਤੇ ਪ੍ਰੈਸ ਨੂੰ, ਕੱਲ੍ਹ ਇਹਨਾਂ ਨੇ ਝਾੜੂ ਵਾਲੇ ਨੂੰ ਛੱਡ ਦਿੱਤਾ ਤੇ ਅੱਜ ਆਪਣੇ ਨਾਲ ਜੁਆਇਨ ਕਰਨ ਲੱਗੇ ਆ। ਸੋ ਉਹ ਵੀ ਤੁਸੀਂ ਪੱਪੀ ਜੇਠੀ ਦੀ ਤੁਹਾਡੇ ਨਾਲ ਹੱਡ ਬੀਤੀ ਵੀ ਕਿਵੇਂ ਕਿਵੇਂ ਇਹਨੇ ਸੇਵਾ ਕੀਤੀ ਸੀ ਇਸ ਪਰਿਵਾਰ ਨੇ, ਉਹਦੀ ਐਮ ਐਲ ਏ ਬਣਾਇਆ। ਪਹਿਲਾਂ ਆਪਣੇ ਨਾਲ ਹੀ ਹੁੰਦੇ ਸੀ, ਉਹਦੇ ਨਾਲ ਇਹਨਾਂ ਦਾ ਪੁਰਾਣਾ ਕੋਈ ਸਹਿਚਾਰ ਸੀ, ਚਲੇ ਗਏ। ਮੈਂ ਕਿਹਾ ਤੁਸੀਂ ਗਲਤੀ ਕਰਦੇ ਆ, ਕਹਿੰਦੇ ਜੀ ਪੁਰਾਣਾ ਸਹਿਚਾਰ ਹੈ, ਐਤਕੀ ਅਸੀਂ ਇਹਦੀ ਮਦਦ ਕਰਾਂਗੇ। ਇਹਨਾਂ ਨੇ ਪੂਰੀ ਮਦਦ ਕੀਤੀ।
ਸਰਦਾਰ ਗੁਰਪ੍ਰੀਤ ਸਿੰਘ ਕਾਂਗੜ ਜੀ ਔਰ ਸਾਡੇ ਬਹੁਤ ਮਤਲਬ ਲੀਡਰ ਬੈਠੇ ਨੇ, ਜਿਨ੍ਹਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਸਭ ਤੋਂ ਪਹਿਲਾਂ ਮੈਂ ਫਤਿਹ ਬੁਲਾਉਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਭਰਾਵੋ, ਮੈਂ ਕੋਈ ਲੀਡਰ ਨਹੀਂ ਹੈਗਾ, ਮੈਂ ਕਦੇ ਸਟੇਜ ਤੇ ਬੋਲਿਆ ਨਹੀਂ। ਮੈਥੋਂ ਕੋਈ ਗਲਤ ਬੋਲਿਆ ਜਾਵੇ ਤਾਂ ਮੈਨੂੰ ਆਪਦਾ ਛੋਟਾ ਵੀਰ ਸਮਝ ਕੇ ਮਾਫ ਕਰ ਦੇਣਾ। ਤੋ ਛੋਟੇ ਵੀਰ, ਇੰਨੀ ਕੀ ਗੱਲ ਹੈ ਵੀ ਜਿਹੜਾ ਬਲਕਾਰ ਸਿੱਧੂ ਆ, ਇਹ ਮੈਨੂੰ ਤੀਹ ਸਾਲ ਤੋਂ ਜਾਣਦਾ ਔਰ ਇਹ ਸਭ ਤੋਂ ਪਹਿਲਾਂ ਰਾਮਪੁਰੇ ਫੂਲ ਦੇ ਵਿੱਚ ਮੇਰੇ ਕੋਲ ਹੀ ਆਇਆ ਸੀ ਤੇ ਮੈਂ ਹੀ ਇਹਨੂੰ ਮਿਲਾਇਆ ਸੀ। ਤੋ ਬਾਹਲਾ ਲੰਮਾ ਸਮਾਂ ਮੈਂ ਲੈਂਦਾ ਨਹੀਂਗਾ। ਤੇ ਕਾਂਗੜ ਸਾਹਿਬ ਜੀ ਨਾਲ ਮੈਂ ਦੋ ਹਜ਼ਾਰ ਦੋ ਤੋਂ ਜੁੜਿਆ ਵਾ ਸੀ। ਇਹ ਬਹੁਤ ਵਧੀਆ ਜਿਹੜੇ ਲੀਡਰ ਨੇ, ਬਹੁਤ ਹੀ ਸ਼ਰੀਫ, ਇਮਾਨਦਾਰ, ਜਿਹੜਾ ਕਿ ਮੈਂ ਇਹਨਾਂ ਨੂੰ ਛੱਡ ਕੇ ਉਹਦੇ ਨਾਲ ਚਲਾ ਗਿਆ। ਉਹਨੂੰ
ਕਾਂਗਰਸ ਪਾਰਟੀ, ਸਰਦਾਰ ਗੁਰਪ੍ਰੀਤ ਸਿੰਘ ਜੀ ਕਾਂਗੜ ਸਾਹਿਬ।
ਉਹ ਕਾਰਡ ਭਰ ਦਿਓ ਤੇ ਜਦੋਂ ਇਹ ਸਰਕਾਰ ਬਣ ਗਈ ਉਹ ਪੰਜੇ ਸਹੂਲਤਾਂ ਤੁਹਾਡੇ ਘਰੇ ਪਹੁੰਚਾਊਂਗਾ, ਮੈਂ ਆਪ ਜ਼ਿੰਮੇਵਾਰ ਹਾਂ ਇਸ ਗੱਲ ਦਾ ਤੁਹਾਡੇ ਕੋਲ। ਸੋ ਤਕੜੇ ਹੋ ਕੇ ਮੈਂ ਜੱਗਾ ਸਿੰਘ ਸਰਪੰਚ ਨੂੰ ਬੇਨਤੀ ਕਰਦਾ, ਜਿਹੜੇ ਜੇਠੀ ਪਰਿਵਾਰ ਤੇ ਗੋਲੂ ਜੀ ਜਿਹੜੇ ਆਪਾਂ ਅੱਜ ਜੁਆਇਨ ਕਰਨੇ ਆ ਜਿਨ੍ਹਾਂ ਨੇ ਉਹ ਹੈਂ
ਕਾਂਗਰਸੀ ਭਰਾ ਤੇ ਸਟੇਜ ਤੇ ਸਾਹਮਣੇ ਬੈਠੇ ਸਾਰੇ ਹੀ ਰਾਮਪੁਰਾ ਫੂਲ ਦੇ ਜੁਝਾਰੂ ਕਾਂਗਰਸ ਦੇ ਸਾਡੇ ਸਾਥੀ, ਸਾਡੇ ਹੀ ਸਾਡੇ ਸਾਰੇ ਹੀ ਸਾਡੇ ਵਾਸਤੇ ਬਹੁਤ ਹੀ ਇੰਪੋਰਟੈਂਟ ਨੇ, ਕਿਉਂਕਿ ਯਾਰ ਥੋੜਾ ਜਿਹਾ ਰੌਲਾ ਬੰਦ ਕਰੋ।
ਇੱਧਰ ਰੌਲਾ ਨਾ ਪਾਓ ਯਾਰ, ਰੌਲਾ ਨਾ ਪਾਓ, ਪਾਣੀ ਬੰਦ ਕਰੋ।
ਦੋ ਮਿੰਟ ਛੋਟੇ ਵੀਰ, ਕੁਝ ਗੱਲਾਂ ਜ਼ਰੂਰੀ ਕਰਨ ਵਾਲੀਆਂ ਨੇ, ਕਿਰਪਾ ਕਰਕੇ ਜੇ ਪੰਜ ਸੱਤ ਮਿੰਟ, ਬਹੁਤਾ ਤੁਹਾਡਾ ਟਾਈਮ ਨਹੀਂ ਮੈਂ ਲਾਉਣਾ, ਪਰ ਕਿਰਪਾ ਕਰਕੇ ਜੇ ਦਸ ਮਿੰਟ ਦੇ ਦਿਓ, ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਜਾ ਸਕਦੇ। ਵੇਖੋ, ਆ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੈ, ਹਰ ਇਲੈਕਸ਼ਨ ਬਹੁਤ ਮਹੱਤਵਪੂਰਨ ਹੁੰਦੀ ਹੈ, ਬਟ ਪਚੱਤਰ ਸਾਲਾਂ 'ਚ ਪਹਿਲੀ ਦਫਾ Punjab ਦੇ ਸਾਹਮਣੇ ਇੱਕ ਬਹੁਤ ਵੱਡਾ ਨੈਸ਼ਨਲ ਚੈਲੰਜ, ਕਿਉਂਕਿ ਜਿਹੜਾ ਨਰਿੰਦਰ ਮੋਦੀ ਹੈ, ਇਹ ਚੰਗੀ ਤਰ੍ਹਾਂ ਕਾਂਗੜ ਸਾਹਿਬ ਗੱਲ ਸਮਝ ਲਓ, ਇਹਨਾਂ ਦੀ ਜਮਾਤ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਤੇ ਆਰਐਸਐਸ, ਆਰਐਸਐਸ ਸ਼ੁਰੂ ਤੋਂ ਹੀ ਡੈਮੋਕ੍ਰੇਸੀ ਦੇ ਤੇ ਲੋਕ ਰਾਜ ਦੇ ਖਿਲਾਫ ਰਹੀ। ਆਰਐਸਐਸ ਦੀ ਸ਼ੁਰੂ ਤੋਂ ਸੋਚ ਰਹੀ ਹੈ ਕਿ ਜਿਹੜੇ ਦਲਿਤ ਵਰਗ ਨੂੰ, ਪਛੜੀਆਂ ਸ਼੍ਰੇਣੀਆਂ ਨੂੰ, ਘੱਟ ਗਿਣਤੀਆਂ ਨੂੰ ਤੇ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਵਰਗ ਹੈ, ਜਿਹੜੀਆਂ ਉਹਨਾਂ ਨੂੰ ਰਿਜ਼ਰਵੇਸ਼ਨਾਂ ਮਿਲੀਆਂ ਨੇ ਨੌਕਰੀਆਂ ਜਾਂ ਪ੍ਰਮੋਸ਼ਨਾਂ ਦੇ ਵਿੱਚ ਰਿਜ਼ਰਵੇਸ਼ਨ ਮਿਲਦੀ ਹੈ, ਜਾਂ ਜਿਹੜੇ ਤੁਹਾਡੇ ਐਜੂਕੇਸ਼ਨਲ ਅਦਾਰੇ ਨੇ ਉਹਦੇ ਵਿੱਚ ਘੱਟ ਗਿਣਤੀਆਂ ਨੂੰ ਰਾਖਵੀਆਂ ਰੱਖੀਆਂ ਜਾਂਦੀਆਂ, ਇਹ ਸ਼ੁਰੂ ਤੋਂ ਇਹਦੇ ਖਿਲਾਫ ਰਿਹਾ। ਇਸੇ ਕਾਰਨ ਤੁਸੀਂ ਵੇਖਿਆ ਇਹਨਾਂ ਨੇ ਐਤਕੀ ਨਾਅਰਾ ਦਿੱਤਾ ਸ਼ੁਰੂ ਚਾਰ ਸੌ ਪਾਰ। ਚਾਰ ਸੌ ਪਾਰ ਦਾ ਮਤਲਬ ਕੀ ਸੀ? ਪੰਜ ਸੌ ਤਰਤਾਲੀ ਮੈਂਬਰ ਨੇ ਲੋਕ ਸਭਾ ਦੇ ਪਾਰਲੀਮੈਂਟ ਦੇ ਵਿੱਚ, ਜੇ ਚਾਰ ਸੌ ਸੀਟ ਮਿਲ ਜੇ ਤੇ ਦੋ ਤਿਹਾਈ ਇਹਨਾਂ ਕੋਲ ਸੀਟਾਂ ਪਾਰਲੀਮੈਂਟ ਦੀਆਂ ਆ ਜਾਂਦੀਆਂ, ਤੇ ਜੇ ਦੋ ਤਿਹਾਈ ਆ ਜਾਣ ਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਬਣਾਇਆ ਹੋਇਆ ਹਿੰਦੁਸਤਾਨ ਦਾ ਸੰਵਿਧਾਨ ਜਿਹੜਾ ਉਹਨੂੰ ਤਬਦੀਲ ਕਰ ਸਕਦਾ। ਪੰਜ ਚਾਰ ਇਹਨਾਂ ਦੇ ਜਿਹੜੇ ਮੰਤਰੀ ਨੇ, ਇਹਨਾਂ ਦੇ ਐਮਪੀ ਨੇ, ਉਹਨਾਂ ਨੇ ਵੱਖ-ਵੱਖ ਜਗ੍ਹਾ ਦੇ ਉੱਤੇ ਇਹ ਗੱਲ ਉਹਦਾ ਐਲਾਨ ਵੀ ਕੀਤਾ। ਤੇ ਆਰਐਸਐਸ ਦਾ ਮੁਖੀ ਜਿਹੜਾ ਮੋਹਨ ਭਾਗਵਤ, ਉਹਨੇ ਵੀ ਇਹ ਗੱਲ ਕਈ ਮਹੀਨੇ ਕਹੀ ਸੀ ਪਹਿਲਾਂ ਕਿ ਜਿਹੜੀਆਂ ਰਿਜ਼ਰਵੇਸ਼ਨਸ ਨੇ, ਜਿਹੜਾ ਰਾਖਵੀਕਰਨ ਹੈ, ਇਹਦੇ ਤੇ ਪੁਨਰ ਵਿਚਾਰ ਹੋਣਾ ਚਾਹੀਦਾ। ਮੈਂ ਇੱਥੋਂ ਦੀਆਂ ਘੱਟ ਗਿਣਤੀਆਂ ਨੂੰ, ਜਿਹਦੇ ਵਿੱਚ ਅਸੀਂ ਵੀ ਸ਼ਾਮਲ ਹਾਂ, ਸਿੱਖ ਘੱਟ ਗਿਣਤੀ ਨੇ, ਮੁਸਲਮਾਨ ਘੱਟ ਗਿਣਤੀ ਨੇ, ਕ੍ਰਿਸਚੀਅਨ ਘੱਟ ਗਿਣਤੀ ਨੇ, ਬੌਧ ਘੱਟ ਗਿਣਤੀ ਨੇ, ਜੈਨ ਘੱਟ ਗਿਣਤੀ ਨੇ, ਦਲਿਤ ਭਾਈਚਾਰਾ, ਪਛੜੀਆਂ ਸ਼੍ਰੇਣੀਆਂ, ਇਹਨਾਂ ਨੂੰ ਜੇ ਆਪਣਾ ਬਚਾਅ ਕਰਨਾ ਤੇ ਮੋਦੀ ਨੂੰ ਇੱਥੋਂ ਹਰਾਣਾ ਬਹੁਤ ਜ਼ਰੂਰੀ। ਇਸੇ ਗੱਲ ਕਾਰਨ ਇਲੈਕਸ਼ਨ ਬਹੁਤ ਮਹੱਤਵਪੂਰਨ ਹੈ। ਇੱਕ ਹੋਰ ਮੇਰੀ ਗੱਲ ਚੰਗੀ ਤਰ੍ਹਾਂ ਸਮਝ ਲਓ, ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ। ਢਿੱਲੋਂ ਸਾਹਿਬ, ਇਸ ਟਾਈਮ ਭਾਰਤੀ ਜਨਤਾ ਪਾਰਟੀ ਇੱਕ ਫਿਰਕੇ ਨੂੰ ਆਪਣੇ ਨਾਲ ਲਾਉਣ ਵਾਸਤੇ ਪੰਜਾਬ ਦੇ ਵਿੱਚ ਇਸ ਕਿਸਮ ਦੇ ਹਾਲਾਤ ਪੈਦਾ ਕਰਨਾ ਚਾਹੁੰਦੀ ਜਿਹੜੇ ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲੇ ਬਣੇ ਸੀ।
ਕੁਝ ਇਸ ਕਿਸਮ ਦਾ ਫਰਿੰਜ ਐਲੀਮੈਂਟ, ਇਸ ਕਿਸਮ ਦੇ ਕੁਝ ਫੰਡਾਮੈਂਟਲਿਸਟ ਫੋਰਸਸ ਉਹਨਾਂ ਨੂੰ ਖੜਿਆ ਕਰਨਗੇ, ਜਿਹਦੇ ਨਾਲ ਭਾਈਚਾਰੇ ਦੇ ਵਿੱਚ ਦਰਾੜ ਆ ਜਾਏ। ਮੈਂ ਜਿਹੜਾ ਤੁਹਾਨੂੰ ਇਸ਼ਾਰਾ ਕਰ ਰਿਹਾ, ਤੁਹਾਨੂੰ ਸਮਝ ਆ ਰਿਹਾ ਮੈਂ ਕਹਿ ਕੀ ਰਿਹਾ? ਇਹਨੂੰ ਬੜਾ ਸੋਚ ਸਮਝ ਕੇ ਇਸ ਗੱਲ ਨੂੰ ਵੇਖ ਲਿਓ, ਕਿਉਂਕਿ ਇਸ ਚੀਜ਼ ਨੇ ਪਹਿਲੇ ਹੀ ਪੰਜਾਬ ਨੂੰ ਇੱਕ ਭੱਠੀ ਦੇ ਵਿੱਚੋਂ ਕੱਢਿਆ। ਪੰਦਰਾਂ ਤੋਂ ਵੀਹ ਸਾਲ ਪੈਂਤੀ ਹਜ਼ਾਰ ਤੋਂ ਵੱਧ ਪੰਜਾਬੀ ਉਸ ਕਤਲੇਆਮ ਦਾ ਸ਼ਿਕਾਰ ਹੋਏ ਨੇ। ਸੱਤਰ ਫੀਸਦੀ ਪੰਜਾਬੀਆਂ ਦੇ ਕਤਲ ਪੰਜਾਬੀਆਂ ਦੇ ਹੱਥੋਂ ਹੀ ਹੋਏ। ਮੇਰੀ ਗੁਜ਼ਾਰਿਸ਼ ਹੈ, ਭਾਜਪਾ ਬਕਾਇਦਾ ਤੌਰ ਇਸ ਵਿਚਾਰ ਨਾਲ ਕਈ ਜਗ੍ਹਾ ਤੇ ਇਹੋ ਜਿਹੇ ਐਲੀਮੈਂਟ ਨੂੰ ਅਗਲੇ ਪਾਸੇ ਸਿਆਸੀ ਅਖਾੜੇ ਦੇ ਵਿੱਚ ਧਕੇਲ ਰਹੀ ਹੈ, ਜਿਹੜੀ ਜਦੋਂ ਟਾਈਮ ਆਏਗਾ ਆਪਣੀ ਭਾਈਚਾਰੇ ਦੇ ਵਿੱਚ ਪਾੜ ਪਏਗਾ ਤੇ ਸੈਂਟਰ ਇਸ ਗੱਲ ਨੂੰ ਬੈਠੀ ਹੈ ਕਿ ਉਦੋਂ ਅਸੀਂ ਪੰਜਾਬ ਦੇ ਵਿੱਚ ਇੱਕ ਵਾਰ ਫੇਰ ਆ ਕੇ ਤਸ਼ੱਦਦ ਕਰਾਂਗੇ, ਆਪਣਾ ਕੰਟਰੋਲ ਕਰਾਂਗੇ। ਕਿਰਪਾ ਕਰਕੇ ਇਹ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਤੇ ਆਰਐਸਐਸ ਦਾ ਇਹ ਜਿਹੜਾ ਬਹੁਤ ਵੱਡਾ ਸ਼ਡਯੰਤਰ ਰਚਾਇਆ ਜਾ ਰਿਹਾ, ਗੱਲ ਤੁਹਾਨੂੰ ਸਮਝ ਆ ਗਈ ਹੈ, ਨਹੀਂ ਆਈ ਤੇ ਸਮਝ ਆ ਜਾਏਗੀ। ਇਸ ਤੋਂ ਬਚਣ ਦੀ ਲੋੜ ਹੈ। ਇੱਕ ਮੇਰੀ ਗੱਲ ਹੋਰ ਸੁਣ ਲਓ, ਪੰਜਾਬੀ ਜਿਹੜੇ ਨੇ ਇਹ ਤੁਹਾਨੂੰ ਬੜਾ ਬੜੀ ਇਮੋਸ਼ਨਲ ਕੌਮ ਹੈ। ਇਹ ਰਾਜੀ ਵੀ ਬੜੇ ਛੇਤੀ ਹੁੰਦੇ, ਨਾਰਾਜ਼ ਵੀ ਬੜੀ ਛੇਤੀ ਹੁੰਦੇ, ਤੇ ਫੈਸਲੇ ਅਸੀਂ ਸਾਰੇ ਲੈਣਾ ਦਿਲ ਤੋਂ ਤੇ ਵੋਟਾਂ ਨੂੰ। ਕਾਂਗੜ ਸਾਹਿਬ ਕੀ ਕਹਿੰਦੇ ਨੇ ਹਿੰਦੀ 'ਚ ਜਾਂ ਪੰਜਾਬੀ 'ਚ? ਉਹਨੂੰ ਕਹਿੰਦੇ ਮਤਦਾਨ। ਵੋਟਾਂ ਨੂੰ ਕਹਿੰਦੇ ਮਤਦਾਨ। ਉਹਦਾ ਮਤਲਬ ਹੁੰਦਾ ਥੋੜਾ ਜਿਹਾ ਮਤ ਨੂੰ ਇਹਦੇ ਤੇ ਜ਼ੋਰ ਪਾ ਕੇ ਵੋਟ ਤਾਂ ਪਾਇਓ, ਮਤਦਾਨ। ਅਸੀਂ ਕਰਦੇ ਹਾਂ ਦਿਲ ਦਾਨ। ਅਸੀਂ ਪਹਿਲੇ ਕੰਮ ਕਰ ਲੈਂਦੇ, ਫਿਰ ਵਿਚਾਰਨਾ ਸ਼ੁਰੂ ਕਰ ਦਿੰਦੇ ਕਿ ਸਾਡੇ ਕੋਲ ਤਾਂ ਯਾਰ ਗਲਤੀ ਬੜੀ ਹੋ ਗਈ। ਹੁਣੇ ਹੀ ਦੱਸੀ ਜਾਂਦੇ ਬਲਕਾਰ ਸਿੰਘ ਸਿੱਧੂ ਕੀ ਕਰਦਾ। ਜਦੋਂ ਇੱਕ ਵਾਰ ਐਮਐਲਏ ਬਣਾਤਾ, ਮਗਰੋਂ ਸੋਚਣ ਦਾ ਵਿਚਾਰਨ ਦਾ ਕੀ ਫਾਇਦਾ ਹੋਇਆ ਜੀ? ਸਾਰਾ ਜ਼ੋਰ ਲਾਤਾ ਦੁਕਾਨਾਂ ਤੇ ਬੋਰਡ ਲਾਉਣ ਵਾਸਤੇ। ਜਦੋਂ ਇਹ ਚੋਰ ਉਚੱਕੇ ਆਪਾਂ ਲੈ ਹੀ ਜਾਂਦੇ ਨੇ, ਤੇ ਹੁਣ ਪੰਜ ਸਾਲ ਤੇ ਇਹਨਾਂ ਦੀਆਂ ਚੋਰੀਆਂ, ਇਹਨਾਂ ਦੀਆਂ ਡਕੈਤੀਆਂ ਤੇ ਤੁਹਾਨੂੰ ਝੱਲਣੀਆਂ ਹੀ ਪੈਣੀਆਂ। ਮੇਰੀ ਗੁਜ਼ਾਰਿਸ਼ ਹੈ, ਫੈਸਲਾ ਕਰਨ ਤੋਂ ਪਹਿਲੇ ਕੋਈ ਸ਼ਰੀਫ ਆਦਮੀ ਨੂੰ, ਕਿਸੇ ਸ਼ਰੀਫ ਔਰਤ ਨੂੰ ਵੋਟ ਪਾ ਲਓ, ਪਰ ਇਸ ਕਿਸਮ ਦੇ ਅਨਸਰ ਨੂੰ ਵੋਟ ਨਾ ਪਾਇਓ ਕਿ ਹੱਥ ਨੂੰ ਬਾਅਦ ਚ ਦੰਦੀਆਂ ਵੱਢਣੀਆਂ ਪੈਣ, ਸਮੁੱਚੀ ਜਵਾਨੀ ਨੂੰ ਕੀਮਤ ਅਦਾ ਕਰਨੀ ਪਏ। ਅਸੀਂ ਪਹਿਲੇ ਕਰ ਚੁੱਕੇ ਹਾਂ। ਇਹ ਮੈਂ ਤੁਹਾਨੂੰ ਦੱਸੀ ਜਾਣਾ, ਪ੍ਰੀ ਵਾਰਨ ਕਰ ਰਿਹਾ ਮੈਂ ਤੁਹਾਨੂੰ। ਇੱਥੇ ਫੇਰ ਉਹੀ ਸ਼ਡਯੰਤਰ ਰਚਿਆ ਜਾਣਾ ਜੇ। ਸਮਝ ਆਪਾਂ ਨੂੰ ਮੈਨੂੰ ਪਤਾ ਫੇਰ ਲੇਟ ਹੀ ਆਣੀ ਹੈ। ਆ ਜਿਹੜੇ ਹੁਣ ਆ ਨਵੀਂ ਬਿਮਾਰੀ ਲੈ ਕੇ ਆਇਆ ਪੰਜਾਬ, ਇਹ ਬਿਨਾਂ ਸੋਚੇ ਸਮਝੇ ਆ ਗਈ। ਤੁਸੀਂ ਵੇਖੋ ਸਾਡੀ ਬਦਕਿਸਮਤੀ, ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਸਿੱਖਾਂ ਦਾ ਇੱਕ ਸੁਨਹਿਰਾ ਰਾਜ ਸੀ ਜਿਹੜਾ ਚਾਲੀ ਸਾਲ ਸਤਾਰਾਂ ਸੌ ਨੜਿਨਵੇਂ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਤੱਕ ਚੱਲਿਆ। ਮੇਰੇ ਵੀਰੋ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਕਿਸ ਕਿਸਮ ਦੇ ਰਹੇ? ਸਾਹਿਬ ਪ੍ਰਤਾਪ ਸਿੰਘ ਕੈਰੋਂ ਵਰਗੇ ਮਰਦੇ ਮੁਜਾਹਿਦ, ਗਿਆਨੀ ਗੁਰਮੁਖ ਸਿੰਘ ਮੁਸਾਫਰ ਜਿਹੜੇ ਮੁੱਖ ਮੰਤਰੀ ਸਨ, ਅੰਮ੍ਰਿਤਧਾਰੀ ਸਨ, ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹਿ ਚੁੱਕੇ ਸੀ, ਅਕਾਲ ਤਖਤ ਸਾਹਿਬ ਦੇ ਮੁਖੀ ਰਹਿ ਚੁੱਕੇ ਸੀ ਤੇ ਕਾਂਗਰਸ ਦੇ ਵੱਲੋਂ ਚੀਫ ਮਿਨਿਸਟਰ ਬਣੇ ਗਿਆਨੀ ਗੁਰਮੁਖ ਸਿੰਘ ਮੁਸਾਫਰ। ਫਿਰ ਗਿਆਨੀ ਜ਼ੈਲ ਸਿੰਘ ਜੀ ਜਿਹੜੇ ਦੇਸ਼ ਦੇ ਫਿਰ ਰਾਸ਼ਟਰਪਤੀ ਵੀ ਬਣੇ ਨੇ। ਬਹੁਤ ਸਾਰੀਆਂ ਹੋਰ ਅਜ਼ੀਮ ਸ਼ਖਸੀਅਤਾਂ ਇੱਥੇ ਆਈਆਂ, ਪਰ ਆਹ ਜਿਹੜੀ ਨਵਾਂ ਅਸੀਂ ਆ ਨਮੂਨਾ ਚੁਣ ਲਿਆ ਹੁਣ ਪੰਜਾਬ, ਕਦੀ ਆਪਾਂ ਵਿਚਾਰਿਆ ਕਿ ਅਸੀਂ ਕਿਸ ਕਿਸਮ ਦੇ ਬੰਦੇ ਨੂੰ ਬਣਾਉਣ ਚੱਲੇ? ਵੇਖੋ, ਦਸਮ ਪਿਤਾ ਦਾ ਇੱਕ ਫਰਮਾਨ ਸੀ, ਜਦੋਂ ਸੋਲਾਂ ਸੌ ਨੜਿਨਵੇਂ ਦੇ ਵਿੱਚ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਹੋਈ ਹੈ, ਦਸਮ ਪਿਤਾ ਦਾ ਇੱਕ ਫਰਮਾਨ ਸੀ ਕਿ ਜਿਹੜਾ ਮੇਰਾ ਸਿੱਖ ਹੋਏਗਾ ਉਹਦੇ ਨਾਂ ਦੇ ਵਿੱਚ ਸਿੰਘ ਹੋਏਗਾ। ਕਿਉਂ ਦੱਸੋ ਜੀ, ਤੁਹਾਡੇ ਸਾਰਿਆਂ ਦੇ ਨਾਂ ਸਿੰਘ ਹੈ ਕਿ ਨਹੀਂ ਸਰਦਾਰ ਸਾਹਿਬ ਦਾ? ਆ ਪਹਿਲਾ ਮੁੱਖ ਮੰਤਰੀ ਇੱਕ ਸਿੱਖ ਸੂਬੇ ਦਾ, ਇੱਕ ਸਿੱਖ ਸੂਬੇ ਦਾ ਪਹਿਲਾ ਮੁੱਖ ਮੰਤਰੀ ਜਿਹਦੇ ਨਾਂ ਵਿੱਚ ਸਿੰਘ ਹੈ ਜੀ, ਭਗਵੰਤ ਮਾਨ ਉਹਦਾ ਨਾਂ ਜੀ, ਜਿਹੜਾ ਗੁਰੂ ਮਹਾਰਾਜ ਸਾਹਿਬ ਦਾ ਫਰਮਾਨ ਮੰਨਣ ਨੂੰ ਤਿਆਰ ਨਹੀਂ, ਕਿ ਪੰਜਾਬ ਇਹਨਾਂ ਲੋਕਾਂ ਦੇ ਹੱਥਾਂ ਵਿੱਚ ਸੁਰੱਖਿਅਤ ਹੋ ਸਕਦਾ? ਪਹਿਲਾ ਮੁੱਖ ਮੰਤਰੀ ਹੈ ਵਿੱਚ ਆਪਣੇ ਹੱਥੀਂ ਪਾਣੀ ਪਾਣਾ ਦਿੱਤਾ, ਅੱਜ ਵੀ ਦਿੱਤਾ। ਆ ਤੁਸੀਂ ਭਗਵੰਤ ਮਾਨ ਨੂੰ ਵੇਖ ਲਿਆ, ਇਹ ਰਲ ਕੇ ਜੋ ਹਰਿਆਣੇ ਵਾਲੇ ਨੇ ਜੋ ਕੁਝ ਕੀਤਾ ਬਾਰਡਰਾਂ ਤੇ, ਇਹ ਭਗਵੰਤ ਮਾਨ ਦੀ ਮਰਜ਼ੀ ਨਾਲ ਹੋਇਆ, ਕਿਉਂਕਿ ਭਗਵੰਤ ਮਾਨ ਬੀਜੇਪੀ ਦਾ ਏਜੰਟ ਹੈ। ਇਹ ਗੱਲ ਮੇਰੀ ਸਾਫ਼ ਤੌਰ ਸਮਝ ਲਓ, ਏਜੰਟ ਜੇ। ਕਈ ਚੀਜ਼ਾਂ ਦੇ ਵਿੱਚ ਤੇ ਹੁਣੇ ਕੇਜਰੀਵਾਲ ਦੇ ਕਹਿਣੇ 'ਚ ਵੀ ਹੈ ਨਹੀਂ। ਇਹ।